ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਅੱਜ ਆਪਾਂ ਤੁਹਾਨੂੰ ਨੁਕਤਾ ਦੱਸਣ ਲੱਗੇ ਹਾਂ, ਜਿਵੇਂ ਕਈ ਬੇਟੀਆਂ ਨੂੰ ਪ੍ਰੋਬਲਮ ਹੁੰਦੀ ਆ ਪਾਣੀ ਦੀ। ਪਾਣੀ ਦੀ ਪ੍ਰੋਬਲਮ ਕਰਕੇ ਕਈ ਬੱਚੀਆਂ ਇੰਨੇ ਪਰੇਸ਼ਾਨ ਰਹਿੰਦੀਆਂ ਨੇ, ਮੇਰੀਆਂ ਭੈਣਾਂ, ਵੀ ਦੂਜੇ ਜਗ੍ਹਾ 'ਤੇ ਜਾਣ ਤੋਂ ਵੀ ਘਬਰਾਉਂਦੀਆਂ ਨੇ। ਜੇ ਕੁਰਸੀ 'ਤੇ ਬਹਿੰਦੀਆਂ ਨੇ ਤਾਂ ਵੀ ਉਹਨਾਂ ਨੂੰ ਇੱਕ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ, ਹੁੰਦੀ ਵੀ ਹੈ, ਅਤੇ ਕਈ ਕਿਸਮ ਦਾ ਡਰ ਵੀ ਬਣਿਆ ਰਹਿੰਦਾ ਵੀ ਪਤਾ ਨਹੀਂ ਲੋਕ ਸਾਡੇ ਬਾਰੇ ਕੀ ਸੋਚਦੇ ਹੋਣਗੇ। ਪਰ ਦੇਖੋ, ਹਰ ਇੱਕ ਬਿਮਾਰੀ ਦਾ ਹੱਲ ਹੁੰਦਾ ਹੈ। ਜਿਹੜੀਆਂ ਮੇਰੀਆਂ ਧੀਆਂ ਭੈਣਾਂ ਡਾਕਟਰਾਂ ਦੇ ਗੇੜੇ ਮਾਰ ਮਾਰ ਹੰਭ ਗਈਆਂ ਨੇ, ਪਰ ਰੀਜਨਲ ਕੋਈ ਇਲਾਜ ਨਹੀਂ ਬਣਿਆ। ਦੇਖੋ, ਅੱਗੇ ਲੋਕੀ ਡਾਕਟਰਾਂ ਦੇ ਨਹੀਂ ਸੀ ਜਾਂਦੇ, ਆਪਣੀ ਘਰ ਦੇ ਵਿੱਚ ਹੀ ਦਵਾਈਆਂ ਹੁੰਦੀਆਂ ਸੀ ਅਤੇ ਉਹਨਾਂ ਨਾਲ ਆਪਦੇ ਇਲਾਜ ਕਰਦੇ ਸੀ। ਇੱਥੇ ਤੱਕ ਕਿ ਜਨਾਨੀ ਨੂੰ ਬੱਚਾ ਚਾਹੀਦਾ ਜਾਂ ਨਹੀਂ ਚਾਹੀਦਾ, ਸਾਰਾ ਕੁਛ ਆਪਦਾ ਉਹਨਾਂ ਦਾ ਦੇਸੀ ਨੁਕਤਿਆਂ ਦੇ ਨਾਲ ਉਹ ਇਸਤੇਮਾਲ ਕਰਦੀਆਂ ਸੀ। ਅਤੇ ਦੇਖੋ, ਅੱਜ ਕੱਲ੍ਹ ਤਾਂ ਜੇ ਬੱਚਾ ਨਹੀਂ ਚਾਹੀਦਾ ਤਾਂ ਅਬੋਰਸ਼ਨ ਕਰਵਾਉਣਾ ਪੈਂਦਾ, ਪਰ ਅੱਗੇ ਜ਼ਮਾਨੇ 'ਚ ਕਹਿੰਦੇ ਇਹ ਚੀਜ਼ਾਂ ਨਹੀਂ ਸੀਗੀਆਂ। ਜਦੋਂ ਜਿਹੜੀਆਂ ਸਾਡੀਆਂ ਮਾਵਾਂ ਸੀ, ਦਾਦੀਆਂ ਸੀ, ਅਤੇ ਉਹਨਾਂ ਕੋਲੇ ਬਹੁਤ ਨੁਕਤੇ ਉਹ ਆਪਦੀਆਂ ਧੀਆਂ ਨੂੰ ਵੀ ਗਾਹਾਂ ਦੱਸਦੀਆਂ ਸੀ। ਅਤੇ ਚਲੋ ਅਸੀਂ ਉਹਨਾਂ ਗੱਲਾਂ ਨੂੰ ਉਦੋਂ ਹੱਸ ਕੇ ਟਾਲ ਦਿੰਦੇ ਸੀ ਵੀ ਕੀ ਇਹ ਕਹਿੰਦੀਆਂ ਨੇ, ਹੈ ਕਿ ਨਹੀਂ, ਵੀ ਕੀ ਇਹ ਸਾਰੀ ਦਿਹਾੜੀ ਐਂ ਕਰੀ ਜਾਂਦੇ ਨੇ, ਇੱਕ ਦੂਜੀ ਨੂੰ ਕੁਛ ਦੱਸਦੀਆਂ ਨੇ, ਕਦੇ ਕੁਛ ਦੱਸਦੀਆਂ ਨੇ। ਹਾਂ, ਕੁਝ ਕੁ ਨੁਕਤੇ ਹੁੰਦੇ ਨੇ ਜਿਹੜੇ ਆਪਾਂ ਸਾਂਭ ਕੇ ਰੱਖ ਵੀ ਲੈਂਦੇ ਹਾਂ ਵੀ ਸਾਨੂੰ ਵੀ ਕਿਸੇ ਟਾਈਮ ਜ਼ਰੂਰਤ ਪੈਣਗੇ। ਅਤੇ ਉਹਦੇ ਵਿੱਚ ਹੁੰਦੇ ਨੇ, ਜਿਵੇਂ ਸਮਝ ਲਓ ਵੀ ਕਿਸੇ ਲੇਡੀ ਨੂੰ ਪਾਣੀ ਪੈਂਦਾ ਪੀਲੇ ਰੰਗ ਦਾ ਜਾਂ ਚਿੱਟੇ ਰੰਗ ਦਾ, ਉਹ ਆਪਦੇ ਜਦੋਂ ਕੱਪੜੇ ਸੁੱਕਣੇ ਪਾਉਂਦੀ ਹੈ ਜਾਂ ਧੋਂਦੀ ਆ ਜਾਂ ਦੂਜੇ ਨੂੰ ਧੋਣ ਲਈ ਦਿੰਦੀ ਆ, ਬਹੁਤ ਹੀ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰਦੀ ਆ। ਅਤੇ ਉਹਦੇ ਵਿੱਚ ਕੀ ਆ, ਛੋਟਾ ਜਿਹਾ ਨੁਕਤਾ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੁਸੀਂ ਜਿਹੜੇ ਸੁੱਕੇ ਔਲੇ ਹੁੰਦੇ ਨੇ, ਸੌ ਗ੍ਰਾਮ ਲੈ ਕੇ ਉਹਨਾਂ ਨੂੰ ਮਾਮ ਜਿਸਤੇ ਦੇ ਨਾਲ ਕੁੱਟ ਲੈਣਾ। ਜੇ ਨਹੀਂ ਵੀ ਮਾਮ ਜਿਸਤੇ ਨਾਲ, ਚਲੋ ਅੱਜ ਕੱਲ੍ਹ ਘੱਟ ਨੇ ਇਹ ਸੰਦ, ਦੇਸੀ ਲੋਕਾਂ ਦੇ ਘਰੇ ਹੈ ਨਹੀਂ ਗੇ, ਤੁਸੀਂ ਮੈਕਸੀ ਨਾਲ ਕਰ ਲੈਣਾ। ਮੈਕਸੀ ਉਹਨੂੰ ਰਾਤ ਨੂੰ ਜਿਹੜਾ ਇਹ ਮਿੱਟੀ ਦਾ ਭਾਂਡਾ ਹੁੰਦਾ, ਜਿਹਨੂੰ ਕੁੱਜਾ ਕਹਿ ਦਿੰਦੇ ਨੇ, ਉਹਦੇ ਵਿੱਚ ਉਹਨੂੰ ਢੱਕ ਕੇ ਜੇ ਤਾਂ ਤੇਲ ਦੇ ਵਿੱਚ ਰੱਖ ਸਕਦੇ ਫਿਰ ਤਾਂ ਬਾਹਲਾ ਹੀ ਵਧੀਆ, ਜੇ ਬਾਰਿਸ਼ ਦਾ ਮੌਸਮ ਹੋਵੇ ਫਿਰ ਖਰਾਬ ਹੋ ਜਾਂਦਾ, ਪਾਣੀ ਪੈ ਜਾਂਦਾ ਵਿੱਚ, ਹੈ ਕਿ ਤੁਸੀਂ ਉਹਨੂੰ ਤੇਲ 'ਚ ਤਾਂ ਨਹੀਂ ਰੱਖ ਸਕਦੇ, ਰੋਜ਼ ਹਨੇਰੀ ਝੱਖੜ ਝੋਲਾ ਆਉਂਦਾ, ਟੇਢਾ ਹੋ ਕੇ ਗਿਰ ਵੀ ਸਕਦਾ। ਅੱਗੇ ਤਾਂ ਇੰਨੀਆਂ ਹਨੇਰੀਆਂ ਨਹੀਂ ਸੀ ਆਉਂਦੀਆਂ। ਚਲੋ ਤੁਸੀਂ ਉਹਨੂੰ ਉਹਦੇ ਵਿੱਚ ਇੱਕ ਚਮਚਾ ਡੇਲੀ ਸ਼ਾਮ ਨੂੰ ਪਾਣੀ 'ਚ ਭਿਉਂ ਕੇ ਰੱਖ ਲਓ। ਜੇ ਤੁਸੀਂ ਇਹ ਵੀ ਨਹੀਂ ਕਰਨਾ, ਪਾਣੀ ਦੇ ਵਾਲਾ ਵੀ ਤੁਸੀਂ ਸਵੇਰੇ ਨਿਚੋੜ ਕੇ ਪਾਣੀ ਪੀ ਲੈਣਾ, ਜੇ ਪਾਣੀ 'ਚ ਭਿਉਂ ਕੇ ਰੱਖਿਆ ਵਾ, ਖਾਲੀ ਪੇਟ ਉੱਠਣ ਸਾਰ, ਜਿਹੜਾ ਤੁਹਾਡਾ ਪਾਣੀ ਦੀ ਪ੍ਰੋਬਲਮ ਹੈ ਇਹ ਘੱਟ ਜੂਗੀ। ਜੇ ਤੁਹਾਡੇ ਕੋਲੇ ਭਿਉਣ ਦਾ ਨਹੀਂ ਟਾਈਮ, ਤੁਸੀਂ ਭੁੱਲ ਗਈਆਂ, ਤਾਂ ਸੁੱਕਾ ਉਹਨੂੰ ਅੱਧਾ ਚਮਚਾ, ਜ਼ਿਆਦਾ ਨਹੀਂ ਲੈਣਾ, ਥੋੜ੍ਹਾ ਥੋੜ੍ਹਾ ਕਰਕੇ ਲੈਣਾ। ਕਈ ਵਾਰੀ ਹੱਥੂ ਆ ਜਾਂਦਾ। ਦੇਖੋ ਮੇਰੀ ਗੱਲ ਮੈਂ ਧਿਆਨ ਨਾਲ ਸੁਣਿਆ ਕਰੋ। ਕਈ ਮੇਰੀਆਂ ਧੀਆਂ ਭੈਣਾਂ ਕਰਦੇ ਫੱਟ ਦੇ ਕੇ ਭਰ ਕੇ ਮੂੰਹ 'ਚ ਚਮਚਾ ਪਾ ਲਿਆ, ਭਰ ਕੇ ਨਹੀਂ ਪਾਉਣਾ ਹੈਗਾ। ਉਹਨੂੰ ਥੋੜ੍ਹਾ ਥੋੜ੍ਹਾ ਲੈ ਕੇ ਨਾਲ ਹੁੰਦਾ ਮੂੰਹ ਦੇ ਵਿੱਚ ਜਿਵੇਂ ਆਪਾਂ ਕੁਰਲੀ ਜਾਂ ਗਰਾਰਾ ਕਰਦੇ ਨੇ ਉਸ ਤਰ੍ਹਾਂ ਗਾਹਾਂ ਲੰਘਾਉਣਾ ਉਹਨੂੰ ਘੋਲ ਕੇ ਮੂੰਹ ਦੇ ਵਿੱਚ। ਇਹ ਨਾ ਹੋਵੇ ਤੁਸੀਂ ਸੁੱਕੇ ਪਾ ਕੇ ਮੂੰਹ ਦੇ ਵਿੱਚ ਚਮਚਾ ਗਲਾਸ ਪਾਣੀ ਦਾ ਲਾ ਲਓ। ਦੇਖੋ ਆਪਾਂ ਜਿਹੜੀ ਗੱਲ ਦੱਸਾਂਗੇ ਸਹੀ ਦੱਸਾਂਗੇ ਅਤੇ ਕਿਸੇ ਦਾ ਆਪਾਂ ਉਹ ਨਹੀਂ ਕਹਿੰਦੇ ਵੀ ਕਿਸੇ ਨੂੰ ਨੁਕਸਾਨ ਹੋਵੇ। ਇਹ ਤੁਸੀਂ ਜਦੋਂ ਤਿੰਨ ਚਾਰ ਮਹੀਨੇ ਇਸ ਤਰ੍ਹਾਂ ਕਰਦੇ ਰਹੋਗੇ, ਛੇ ਕੁ ਮਹੀਨਿਆਂ 'ਚ ਇਹ ਬਿਮਾਰੀ ਦੱਸਦੇ ਨੇ ਵੀ ਜੜ੍ਹ ਤੋਂ ਚੱਕੀ ਜਾਂਦੀ ਜਮੇ। ਇਹ ਪ੍ਰੋਬਲਮ ਨੜਿਨਵੇਂ ਪਰਸੈਂਟ ਔਰਤਾਂ ਦੇ ਵਿੱਚ ਹੈਗੀ ਹੈ, ਅਗਲਾ ਸ਼ਰਮ ਮੰਨਦਾ, ਦੱਸਦਾ ਨਹੀਂ ਗਾ। ਇਹ ਪੱਕਾ ਇਲਾਜ ਆ। ਦੇਖੋ ਸਾਡੇ ਨਾਲ ਜੁੜੇ ਰਿਹਾ ਰਿਹਾ ਕਰੋ, ਤੁਹਾਨੂੰ ਬਹੁਤ ਵਧੀਆ ਨੁਕਤੇ ਦੱਸਦੇ ਰਹਾਂਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਵਾਹਿਗੁਰੂ ਸੱਚੇ ਪਾਤਸ਼ਾਹ। ਅਤੇ ਜਿਹੜੀ ਉਸ ਤੋਂ ਅਗਲੀ ਵੀਡੀਓ ਹੋਊਗੀ ਤੁਹਾਨੂੰ ਉਹਦੇ ਵਿੱਚ ਅਸੀਂ ਸ਼ੂਗਰ ਬਾਰੇ ਦੱਸਾਂਗੇ, ਘਰੇਲੂ ਰਸੋਈ ਦੇ ਵਿੱਚ ਸਮਾਨ ਨੁਕਤਾ। ਦਵੋ ਜੀ ਇਜਾਜ਼ਤ।